The Chirag News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਲੁਧਿਆਣਾ ਜਗਰਾਉਂ ਪੁਲ ਦੇ ਕੋਲ ਮੌਜੂਦ ਆ, ਜਿੱਥੇ ਗੁਰੂ ਨਾਨਕ ਸਟੇਡੀਅਮ ਦੇ ਇੱਕਦਮ ਸਾਹਮਣੇ ਜਿਹੜਾ ਭਿਆਨਕ ਹਾਦਸਾ ਹੁੰਦਾ। ਤੁਹਾਨੂੰ ਦੱਸ ਦਈਏ ਕਿ ਇੱਕ ਵੈਗਨਾਰ ਗੱਡੀ ਆ, ਜਿਸ ਦੇ ਅੰਦਰ ਜਿਹੜਾ ਇੱਕ ਵਿਅਕਤੀ ਸਵਾਰ ਸੀਗਾ, ਕੱਲਾ ਇੱਕੋ ਡਰਾਈਵਰ ਸੀਗਾ ਤੇ ਉਸ ਦੇ ਵੱਲੋਂ ਜਿਹੜਾ ਹਾਦਸੇ ਨੂੰ ਅੰਜਾਮ ਦਿੱਤਾ ਗਿਆ। ਇੱਥੇ ਸਾਹਮਣੇ ਦੱਸਿਆ ਜਾ ਰਿਹਾ ਕਿ ਇੱਕ ਬਲੈਰੋ ਗੱਡੀ ਖੜੀ ਸੀਗੀ ਤੇ ਖੜੀ ਹੋਈ ਬਲੈਰੋ ਗੱਡੀ ਦੇ ਵਿੱਚ ਇਹ ਵੈਗਨਾਰ ਗੱਡੀ ਜਿਹੜੀ ਆ ਕੇ ਵੱਜਦੀ ਹੈ। ਇਸ ਵੇਲੇ ਤੁਸੀਂ ਗੱਡੀ ਦੀ ਸਿਚੁਏਸ਼ਨ ਦੇਖੋ, ਤੁਹਾਨੂੰ ਪਤਾ ਲੱਗੇਗਾ ਵੀ ਕਿਸ ਤਰੀਕੇ ਦੇ ਨਾਲ ਗੱਡੀ ਜਿਹੜੀ ਆ ਪੂਰੇ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ। ਅਗਲਾ ਹਿੱਸਾ ਜਿਹੜਾ ਗੱਡੀ ਦਾ ਤਕਰੀਬਨ ਉਹ ਖਤਮ ਹੋ ਚੁੱਕਿਆ, ਪਿੱਛੇ ਤੱਕ ਗੱਡੀ ਦੇ ਵਿੱਚ ਜਿਹੜੇ ਨੇ ਉਹ ਡੈਂਟ ਪੈ ਚੁੱਕੇ ਨੇ ਤੇ ਅੰਦਰ ਜੇਕਰ ਤੁਸੀਂ ਦੇਖਣ ਦੀ ਕੋਸ਼ਿਸ਼ ਕਰੋ ਤਾਂ ਗੱਡੀ ਦੇ ਜਿਹੜੇ ਦੋਨੋਂ ਏਅਰ ਬੈਗ ਨੇ ਇਸ ਵੇਲੇ ਤੁਹਾਨੂੰ ਖੁੱਲੇ ਹੋਏ ਉਹ ਨਜ਼ਰ ਆਣਗੇ। ਤੁਹਾਨੂੰ ਦੱਸ ਦੇ ਕਿ ਹਾਦਸੇ ਦੇ ਵਿੱਚ ਇੱਕ ਜਿਹੜਾ ਮੁੰਡਾ ਉਹ ਜ਼ਖਮੀ ਦੱਸਿਆ ਜਾ ਰਿਹਾ, ਜਿਸ ਦੀ ਉਮਰ ਤਕਰੀਬਨ 10 ਸਾਲ ਸੀਗੀ। ਜਿਹੜੇ ਚਸ਼ਮਦੀਦ ਨੇ ਉਹਨਾਂ ਦਾ ਕਹਿਣਾ ਹੈ ਕਿ ਸਾਹਮਣੇ ਮੁੰਡਾ ਜਿਹੜਾ ਜੂਸ ਸਰਵ ਕਰ ਰਿਹਾ ਸੀ ਤੇ ਇੱਥੇ ਇੱਕ ਬਲੈਰੋ ਗੱਡੀ ਸੀ ਤੇ ਖੜੀ ਹੋਈ ਬਲੈਰੋ ਗੱਡੀ ਦੇ ਵਿੱਚ ਇਹ ਜਿਹੜੀ ਵੈਗਨਾਰ ਗੱਡੀ ਆ ਪਿੱਛੋਂ ਦੀ ਆ ਕੇ ਵੱਜਦੀ ਆ ਤੇ ਜਿਸ ਦੇ ਨਾਲ ਹਾਦਸਾ ਹੁੰਦਾ। ਜਿਹੜੇ ਚਸ਼ਮਦੀਦ ਸੀਗੇ ਉਹਨਾਂ ਦਾ ਕਹਿਣਾ ਕਿ ਦੇਖਣ ਦੇ ਵਿੱਚ ਇਹ ਲੱਗ ਰਿਹਾ ਸੀ ਕਿ ਜਿਵੇਂ ਡਰਾਈਵਰ ਨੇ ਕੋਈ ਨਸ਼ਾ ਕੀਤਾ ਹੁੰਦਾ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ, ਜਾਂਚ ਤੋਂ ਬਾਅਦ, ਮੈਡੀਕਲ ਤੋਂ ਬਾਅਦ ਇਹ ਗੱਲ ਪਤਾ ਲੱਗੇਗੀ ਕਿ ਆਖਿਰਕਾਰ ਹਾਦਸੇ ਦਾ ਪੂਰਾ ਕਾਰਨ ਕੀ ਸੀ। ਫਿਲਹਾਲ ਜਿਹੜਾ ਡਰਾਈਵਰ ਆ ਉਹ ਪੁਲਿਸ ਜਿਹੜੀ ਆ ਉਸ ਨੂੰ ਨਾਲ ਲੈ ਕੇ ਗਈ ਆ, ਥਾਣੇ ਦੇ ਵਿੱਚ ਬਿਠਾਇਆ ਹੋਇਆ ਤੇ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਲੇਕਿਨ ਇੱਕ ਵਾਰ ਸਾਹਮਣੇ ਤੋਂ ਤੁਸੀਂ ਆਓ ਅਤੇ ਇਹ ਜਿਹੜੀ ਸਿਚੁਏਸ਼ਨ ਹੈ ਇਸ ਵੇਲੇ ਗੱਡੀ ਦੀ ਸਿਚੁਏਸ਼ਨ ਦੇਖੋ, ਕਿਉਂਕਿ ਜਿਹੜੇ ਚਸ਼ਮਦੀਦ ਨੇ ਉਹਨਾਂ ਦਾ ਇਹ ਕਹਿਣਾ ਵਾ ਕਿ ਗੱਡੀ ਬਹੁਤ ਜ਼ਿਆਦਾ ਸਪੀਡ ਦੇ ਵਿੱਚ ਸੀਗੀ। ਇਸ ਤੋਂ ਇਲਾਵਾ ਰੋਂਗ ਸਾਈਡ ਦੀ ਜਿਹੜੀ ਗੱਲ ਆ ਉਹ ਵੀ ਕੀਤੀ ਜਾ ਰਹੀ ਹੈ ਕਿ ਰੋਂਗ ਸਾਈਡ ਤੋਂ ਆ ਕੇ ਜਿਹੜੀ ਆ ਗੱਡੀ ਤੇਜ਼ ਸਪੀਡ ਦੇ ਵਿੱਚ ਆ ਕੇ ਰੋਂਗ ਸਾਈਡ ਤੋਂ ਆ ਕੇ ਖੜੀ ਹੋਈ ਬਲੈਰੋ ਦੇ ਵਿੱਚ ਵੱਜਦੀ ਹੈ, ਜਿਸ ਕਰਕੇ ਇਹ ਪੂਰਾ ਹਾਦਸਾ ਹੁੰਦਾ। ਗੱਡੀ ਪੂਰੇ ਤਰੀਕੇ ਦੇ ਨਾਲ ਨੁਕਸਾਨੀ ਗਈ ਆ। ਬੱਚਾ ਜਿਹੜਾ ਹਸਪਤਾਲ ਦੇ ਵਿੱਚ ਜੇਰੇ ਇਲਾਜ ਆ, ਇਲਾਜ ਉਹਦਾ ਚੱਲ ਰਿਹਾ। ਦੇਖਣ ਵਾਲੀ ਗੱਲ ਹੋਏਗੀ ਕਿਸ ਤਰੀਕੇ ਦੀ ਜਿਹੜੀ ਕਾਰਵਾਈ ਆ ਉਹ ਹੁੰਦੀ ਆ।
ਮੈਂ ਤਾਂ ਵੀਰੇ ਉੱਧਰ ਖੜਾ ਸੀਗਾ, ਮੈਨੂੰ ਤਾਂ ਜਦੋਂ ਆਵਾਜ਼ ਆਈ ਠਾਹ ਦੇਣ ਗੱਡੀ ਵੱਜੀ ਬੜੀ ਤੇਜ਼। ਅੱਗੇ ਬਲੈਰੋ ਗੱਡੀ ਸੀਗੀ, ਗੱਡੀ ਦੇ ਵਿੱਚ ਗੱਡੀ ਵੱਜੀ, ਉਹ ਵੀ ਡੈਮੇਜ ਹੋਈ ਹੈ ਤੇ ਇਹ ਵੀ ਡੈਮੇਜ ਹੋਈ। ਜਿਹੜਾ ਅੱਗੇ ਬੱਚਾ ਖੜਾ ਸੀ ਉਹਦਾ ਜ਼ਿਆਦਾ ਨੁਕਸਾਨ ਹੋਇਆ।
ਬੱਚੇ ਨੂੰ ਕਿੰਨੀ ਕੁ ਸੱਟਾਂ ਆਈਆਂ ਨੇ?
ਭਾਈ ਉਹਦੇ ਗੋਡੇ ਟੁੱਟ ਗਏ।
ਕਿੰਨੀ ਕੁ ਉਮਰ ਹੋਣੀ ਹੈ ਬੱਚੇ ਦੀ?
10 ਸਾਲ ਦੀ।
10 ਸਾਲ ਦੀ। ਮੁੰਡਾ ਸੀ ਕੁੜੀ?
ਮੁੰਡਾ ਸੀ।
ਮੁੰਡਾ ਸੀ।
ਹਾਂਜੀ, ਉਹ ਜੂਸ ਵਾਲਿਆਂ ਦਾ ਮੁੰਡਾ ਸੀ, ਉਹ ਰੇਹੜੀ ਬੰਦ ਕਰਕੇ ਚੱਲ ਗਏ, ਹਸਪੀਟਲ ਲੈ ਕੇ ਗਏ ਉਹਨੂੰ।
ਗਰੀਬ ਬੰਦੇ ਦਾ ਮੁੰਡਾ ਸੀ। ਕਿੰਨੇ ਬੰਦੇ ਸਵਾਰ ਸੀਗੇ ਕਾਰ 'ਚ ਜੀ?
ਭਾਈ ਕਾਰ 'ਚ ਤਾਂ ਇਹ ਸਿੰਗਲ ਹੀ ਬੰਦਾ ਸੀਗਾ।
ਕੱਲਾ ਬੰਦਾ?
ਹਾਂ, ਸਿੰਗਲ ਸੀਗਾ ਇਹ।
ਕਾਰਨ ਕੀ ਹੈ ਬਈ ਕਿਉਂ?
ਭਾਈ ਉਹ ਕਹਿੰਦੇ ਮੇਰੀ ਅੱਖ ਲੱਗ ਗਈ ਸੀ।
ਨਹੀਂ, ਸਪੀਡ ਦੀ ਗੱਲ ਕਰੀਏ ਫਿਰ ਸਪੀਡ ਜ਼ਿਆਦਾ ਹੋ ਸਕਦੀ ਆ।
ਭਾਈ, ਤੁਸੀਂ ਗੱਡੀ ਦੇ ਹਾਲਾਤ ਦੇਖ ਕੇ ਤੁਸੀਂ ਆਪ ਜੱਜ ਕਰ ਸਕਦੇ ਹੋ ਗੱਡੀ ਕਿੰਨੀ ਕੁ ਸਪੀਡ ਤੇ ਹੋਏਗੀ।
ਖੜੀ ਗੱਡੀ ਦੇ ਵਿੱਚ ਮਾਰੀ ਹੈ?
ਬਲੈਰੋ ਖੜੀ ਸੀ, ਜੂਸ ਪੀ ਰਹੇ ਸੀਗੇ ਬੰਦਾ, ਬੱਚਾ ਸਰਵ ਕਰਨ ਆਇਆ ਸੀ, ਜੂਸ ਸਰਵ ਕਰਕੇ ਅੱਗੋਂ ਨਿਕਲ ਰਿਹਾ ਸੀਗਾ, ਇੰਨੇ ਨੂੰ ਗੱਡੀ ਆ ਕੇ ਵੱਜੀ ਠਾਹ ਕਰਕੇ ਪਿੱਛੇ, ਉਹ ਮੁੰਡਾ ਗੱਡੀ ਦੇ ਥੱਲੇ।
ਬੰਦੇ। ਇਹ ਗੱਡੀ ਕਿਹੜੀ ਹੈ ਜਿਹੜੀ ਪਿੱਛੇ ਵੱਜੀ ਹੈ?
ਇਹ ਵੈਗਨਾਰ ਗੱਡੀ ਆ।
ਵੈਗਨਾਰ ਨੇ ਖੜੀ ਹੋਈ ਬਲੈਰੋ ਦੇ ਵਿੱਚ ਆ ਕੇ ਟੱਕਰ ਮਾਰੀ।
ਬਲੈਰੋ ਦੇ ਵਿੱਚ ਗੱਡੀ ਮਾਰੀ। ਹਾਂ।
ਤੇ ਪੁਲਿਸ ਕਿੰਨੀ ਦੇਰ ਬਾਅਦ ਪਹੁੰਚੀ ਸੀਗੀ?
ਪੁਲਿਸ ਤਾਂ ਭਾਈ ਜਦੋਂ ਸਾਰੀ ਗੱਲਬਾਤ ਹੋ ਗਈ, ਪ੍ਰੈਸ ਵਾਲੇ ਆ ਗਏ, ਉਹ ਤੋਂ 5-10 ਮਿੰਟ ਬਾਅਦ ਪੁਲਿਸ ਵਾਲੇ ਆਏ ਨੇ। ਤੇ ਟ੍ਰੈਫਿਕ ਵਾਲੇ ਨੂੰ ਜਦੋਂ ਪੁੱਛਿਆ ਕਿ ਭਾਜੀ ਤੁਹਾਨੂੰ ਕਿਹਨਾਂ ਨੇ ਬੁਲਾਇਆ, ਕਹਿੰਦੇ ਜੀ ਅਸੀਂ ਤਾਂ ਦੇਖ ਕੇ ਰੁਕੇ ਆ।
ਡਰਾਈਵਰ ਦੀ ਸਿਚੁਏਸ਼ਨ ਕਿਹੋ ਜਿਹੀ ਲੱਗੀ ਤੁਹਾਨੂੰ? ਓਕੇ ਸੀਗਾ?
ਭਾਜੀ, ਮੈਂ ਤੁਹਾਨੂੰ ਜੈਨੂਇਨ ਜੀ ਗੱਲ ਦੱਸਾਂ, ਗੱਡੀ ਠੋਕਣ ਤੋਂ ਬਾਅਦ, ਜਵਾਕ ਥੱਲੇ ਦੇਣ ਤੋਂ ਬਾਅਦ ਉਹ ਹੱਸਦੇ ਸੀ।
ਬਿਲਕੁਲ। ਡਰਾਈਵਰ ਹੱਸਦਾ ਸੀ?
ਹੱਸ ਰਿਹਾ ਸੀਗਾ, ਹੱਸ ਕੇ ਕਹਿੰਦਾ ਮੇਰੀ ਅੱਖ ਲੱਗ ਗਈ। ਮੈਂ ਜੋ ਗੱਲ ਸੱਚ ਆ, ਜੋ ਅਸੀਂ ਦੇਖਿਆ ਸੀ ਉਹ ਦੱਸਾਂਗੇ।
ਨਹੀਂ, ਬੰਦਾ ਮੌਕੇ ਤੇ ਹੈਗਾ ਜਾਂ
ਮੌਕੇ ਤੇ ਹੀ ਥਾਣੇ ਆ, ਰਾਉਂਡ ਅਪ ਕਰ ਲਿਆ ਪੁਲਿਸ ਨੇ।
ਨਸ਼ਾ ਨੁਸ਼ਾ ਕੀਤਾ ਹੋਇਆ ਸੀ, ਤੁਹਾਨੂੰ ਕੀ ਲੱਗਿਆ?
ਭਾਈ, ਤੁਸੀਂ ਗੱਡੀ ਚਲਾਉਂਦੇ ਹੋ?
ਜੀ।
ਏਸੀ ਗੱਡੀ ਹੈ, ਠੀਕ ਹੈ, ਤੁਹਾਨੂੰ ਏਸੀ ਗੱਡੀ 'ਚ ਪਸੀਨਾ ਆ ਜਾਊਗਾ?
ਜੀ। ਨਹੀਂ ਆਊਗਾ ਜੀ।
ਮੇਰੇ ਕੋਲ ਗੱਡੀ ਹੈ, ਲੋਡਿੰਗ ਵਾਲੀ ਹੈ, ਮੈਂ ਡਰਾਈਵਰ ਹਾਂ, ਮੈਨੂੰ ਯਾਰ ਬਿਨਾਂ ਏਸੀ ਵਾਲੀ ਗੱਡੀ 'ਚ ਪਸੀਨਾ ਨਹੀਂ ਆਉਂਦਾ।
ਡਰਾਈਵਰ ਨੂੰ ਪਸੀਨੇ ਆਏ ਹੋਏ ਸੀ?
ਪਸੀਨਾ ਆ ਰਿਹਾ ਸੀ। ਹੁਣ ਤੁਸੀਂ ਦੱਸੋ ਕੀ ਕਾਰਨ ਹੋਏਗਾ ਇਹਦਾ?
ਬਲੈਰੋ ਗੱਡੀ 'ਚ ਕੌਣ ਕੌਣ ਸੀਗਾ ਕੋਈ ਸਵਾਰ?
ਬਲੈਰੋ 'ਚ ਭਾਈ ਕਾਰਪੋਰੇਸ਼ਨ ਦੀ ਗੱਡੀ ਸੀ, ਉਹ ਬੰਦਾ ਜੂਸ ਪੀਣ ਆਇਆ ਸੀ, ਸਿੰਗਲ ਬੰਦਾ ਸੀ, ਉਹ ਵੀ ਡਰਾਈਵਰ ਸੀਗਾ, ਜੂਸ ਪੀਣ ਆਇਆ ਸੀ।
ਅੱਛਾ।
ਬੱਚਾ ਜੂਸ ਸਰਵ ਕਰਕੇ ਗੱਡੀ ਦੇ ਅੱਗੋਂ ਲੰਘਿਆ, ਇਹਨਾਂ ਨੂੰ ਗੱਡੀ ਠਾਹ ਕਰਕੇ ਵਿੱਚ ਵੱਜੀ।
ਉਹ ਵੀ ਡੈਮੇਜ ਹੋਈ ਹੈ ਬਲੈਰੋ ਡੈਮੇਜ?
ਬੈਕ ਸਾਈਡ ਭਾਈ ਪੂਰੀ ਡੈਮੇਜ ਹੋ ਗਈ। ਹੁਣ ਉਹਨੇ ਜਾ ਕੇ ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ ਦੱਸਣਾ, ਕਮਿਸ਼ਨਰ ਨੇ ਫਿਰ ਜਿਹੜਾ ਐਕਸ਼ਨ ਲੈਣਾ ਉਹ ਲੈਣਾ।
ਜੀ।
ਦੇਖੋ ਜੀ, ਇਸ ਬੰਦੇ ਕਾਰਨ ਸਾਡੀ ਰੋਜੀ ਰੋਟੀ ਤੇ ਲੱਤ ਵੱਜੇਗੀ। ਐਕਸੀਡੈਂਟ ਹੋਇਆ ਕਾਹਦੇ ਕਰਕੇ? ਬੰਦਾ ਜੂਸ ਪੀ ਰਿਹਾ ਸੀ, ਠੀਕ ਹੈ ਜੀ, ਰੇਹੜੀ ਲੱਗੀ ਹੈ, ਕਾਰਪੋਰੇਸ਼ਨ ਦੇ ਕਮਿਸ਼ਨਰ ਨੇ ਸਾਡੀ ਰੇਹੜੀਆਂ ਚੁਕਾ ਦੇਣੀ ਹੈ, ਸਾਡੀ ਤਾਂ ਰੋਜੀ ਰੋਟੀ ਗਈ।
ਜੂਸ ਪੀ ਰਿਹਾ। ਇੱਕ ਬੰਦੇ ਦੀ।
ਇੱਕ ਬੰਦੇ ਕਰਕੇ ਸਾਡੇ ਢਿੱਡ ਤੇ ਲੱਤ ਵੱਜੀ ਹੈ। ਹੁਣ ਅਸੀਂ ਕਿੱਥੇ ਜਾਵਾਂਗੇ? ਸਾਡੀਆਂ ਤਾਂ ਰੇਹੜੀਆਂ ਚੱਕੀਆਂ ਜਾਣਗੀਆਂ, ਜਿੰਨੇ ਆ ਸਾਰੇ ਚਲੇ ਜਾਣਗੇ।
ਕੀ ਡਿਮਾਂਡ ਕਰਦੇ ਹੋ ਹੁਣ ਤੁਸੀਂ?
ਭਾਈ, ਡਿਮਾਂਡ ਜੋ ਬਣਦੀ ਕਾਰਵਾਈ ਹੈ, ਜੋ ਬੱਚੇ ਦੇ ਸੱਟਾਂ ਵੱਜੀਆਂ ਨੇ, ਜੋ ਉਹਦਾ ਇਲਾਜ ਹੁੰਦਾ ਹੈ, ਜਿੰਨਾ ਖਰਚਾ ਲੱਗਦਾ ਇਹਨੂੰ ਦੇਣਾ ਪੈਣਾ।
ਜਿਹੜਾ ਤੁਸੀਂ ਦੇਖਿਆ ਆਪਣੀ ਅੱਖਾਂ ਦੇ ਨਾਲ, ਕਿੰਨੀ ਕੁ ਸੱਟ ਬੱਚੇ ਨੂੰ ਸੀਗੀ?
ਭਾਈ, ਤੁਸੀਂ ਯਾਰ ਹਸਪੀਟਲ ਜਾਓ, ਬੱਚੇ ਦੇ ਬਿਆਨ ਲਓ ਤੇ ਡਾਕਟਰ ਤੋਂ ਪੁੱਛ ਕੇ ਆਓ, ਬੱਚੇ ਦੇ ਗੋਡੇ ਹੈ ਨਹੀਂ ਹੁਣ ਕਿਸੇ ਕੰਮ ਦੇ। ਐਡੀ ਤੇਜ਼ ਗੱਡੀ ਵੱਜੀ ਆ ਕੇ, ਬਹੁਤ ਤੇਜ਼ ਧਮਾਕਾ ਹੋਇਆ। ਮੈਂ ਅੱਛਾ, ਮੇਰੀ ਰੇਹੜੀ ਦੇਖੋ ਕਿਤੇ, ਉਹ ਰੱਖ ਬਾਗ ਦੇ ਗੇਟ ਤੇ ਆ, ਉੱਥੇ ਗੇਟ ਰੇਹੜੀ ਹੈ ਮੇਰੀ, ਉੱਥੇ ਤੱਕ ਆਵਾਜ਼ ਗਈ ਹੈ।
ਜੀ।
ਸੋਚੋ ਕਿੱਡੀ ਤੇਜ਼ ਆਵਾਜ਼ ਆਈ ਹੈ।
ਤੁਸੀਂ ਉੱਥੋਂ ਆਏ ਹੋ?
ਮੈਂ ਉੱਥੋਂ ਆਇਆ ਇੱਧਰ। ਉਸ ਤੋਂ ਬਾਅਦ ਗੱਡੀ ਛੱਡ ਕੇ ਬੰਦਾ ਉੱਥੇ ਭੱਜ ਗਿਆ, ਉਹ ਆਟੋ ਆ ਨਾ ਪੀਲੇ ਰੰਗ ਦਾ, ਉਹ ਗੱਡੀ ਛੱਡ ਕੇ ਜਾ ਰਿਹਾ ਸੀਗਾ, ਅਸੀਂ ਉੱਥੋਂ ਫੜ ਕੇ ਲਿਆਏ ਆ।
ਭੱਜਣ ਦੀ ਵੀ ਕੋਸ਼ਿਸ਼ ਕੀਤੀ ਉਹਨੇ?
ਕਹਿੰਦਾ ਮੇਰੀ ਫੈਮਿਲੀ ਆ ਰਹੀ ਹੈ। ਮੈਂ ਕਿਹਾ ਭਾਜੀ ਫੈਮਿਲੀ ਆ ਰਹੀ ਆ, ਜਿਹੜੀ ਗੱਡੀ ਨਾਲ ਕਾਂਡ ਹੋਇਆ ਤੁਸੀਂ ਗੱਡੀ 'ਚ ਬੈਠੋ, ਅੱਜ ਜਾਣਾ ਨਹੀਂ ਹੈਗਾ ਕਿਤੇ, ਜਦੋਂ ਪੁਲਿਸ ਆਏਗੀ ਉਦੋਂ ਜਾਇਓ ਤੁਸੀਂ।
ਹੁਣ ਬੰਦਾ ਕਿੱਥੇ ਹੈ?
ਬੰਦਾ 8 ਨੰਬਰ ਥਾਣੇ ਭਾਜੀ ਰਾਉਂਡ ਅਪ ਕਰ ਲਿਆ।
ਥਾਣੇ ਆ।
ਹਾਂਜੀ।
ਠੀਕ।
ਹੈਲੋ।
ਸਰ, ਹਾਂਜੀ।
ਕਾਂਸਟੇਬਲ ਸੁਰਿੰਦਰ ਕੁਮਾਰ ਜੀ ਗੱਲ ਕਰ ਰਹੇ ਨੇ?
ਨਾ ਜੀ, ਹੈਡ ਕਾਂਸਟੇਬਲ ਸੁਰਿੰਦਰ ਕੁਮਾਰ ਗੱਲ ਕਰ ਰਿਹਾ।
ਸਰ, ਇੱਕ ਮਾਮਲਾ ਆਇਆ ਸੀ, ਪੱਤਰਕਾਰ ਗੱਲ ਕਰ ਰਹੇ ਹਾਂ ਸ਼ਾਹਿਦ ਖਾਨ, ਜਿਹੜਾ ਆਪਣਾ ਸਟੇਡੀਅਮ ਦੇ ਸਾਹਮਣੇ ਐਕਸੀਡੈਂਟ ਹੋਇਆ ਵੈਗਨਾਰ ਗੱਡੀ ਦੇ ਨਾਲ।
ਹਾਂਜੀ ਸਰ।
ਸਰ, ਕੀ ਕੁਝ ਜਾਣਕਾਰੀ ਉਹਦੇ ਬਾਰੇ?
ਅਜੇ ਤੱਕ ਲੱਗੇ ਹਾਂ ਜੀ, ਅਜੇ ਕੁਝ ਪਤਾ ਲੱਗਾ ਲੱਗ ਕਰ ਰਹੇ ਹਾਂ ਸਰ।
ਸਰ, ਜਿਹੜਾ ਡਰਾਈਵਰ ਆ ਇਸ ਵੇਲੇ ਉਹ ਪੁਲਿਸ ਹਿਰਾਸਤ ਦੇ ਵਿੱਚ ਹੈ?
ਸਰ, ਅਜੇ ਤੱਕ ਉਹਦਾ ਕਰ ਰਹੇ ਹਾਂ ਤਫਤੀਸ਼, ਬਾਕੀ ਤੁਸੀਂ ਐਸਐਚਓ ਸਾਹਿਬ ਨਾਲ ਗੱਲ ਕਰ।
ਠੀਕ ਆ ਸਰ, ਓਕੇ ਜੀ।